ਘਰੋਂ ਉੱਠ ਕੇ ਗੁਰਜੀਤ ਸਿੰਘ ਪਿੰਡ ਸਿਰਸੜੀ ਤੋਂ ਇੱਕ ਮਤਲਬ ਅਨਮੋਲ ਜਿਹਾ ਗੀਤ ਤੇ ਕੋਮਲ ਜਿਹਾ ਗੀਤ ਸੁਣਾਉਣ ਜਾ ਰਿਹਾ। ਧਿਆਨ ਨਾਲ ਸੁਣਿਓ ਅਤੇ ਵਧੀਆ ਲੱਗਾ ਲਾਈਕ ਕਰੋ, ਸਬਸਕ੍ਰਾਈਬਰ ਕਰੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਦਾਰੂ ਵੇਖ ਮੈਂ ਤਾਂ ਪੀਣ ਲੱਗ ਗਿਆ ਨਿਤ ਨੀ, ਤੇਰੇ ਤੋਂ ਬਗੈਰ ਮੇਰਾ ਲੱਗਦਾ ਨੀ ਚਿੱਤ ਨੀ। ਦਾਰੂ ਵੇਖ ਮੈਂ ਤਾਂ ਪੀਣ ਲੱਗ ਗਿਆ ਨਿਤ ਨੀ, ਤੇਰੇ ਤੋਂ ਬਗੈਰ ਮੇਰਾ ਲੱਗਦਾ ਨੀ ਚਿੱਤ ਨੀ। ਸੁੰਨੀ ਐਤਕੀਂ ਦੀ ਲੰਘ ਗਈ ਦੀਵਾਲੀ, ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ ਕੱਲੀ ਦਾਰੂ ਨਾਲ ਦੋਸਤੀ ਵਧਾ ਲਈ। ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ, ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ। ਮਾਰਦੀ ਆ ਮਿਹਣੇ ਤੇਰੀ ਵੇਖ ਉਹ ਸਹੇਲੀ ਕਹਿੰਦੀ, ਪੇਕੇ ਪਿੰਡ ਗੇੜਾ ਵੀ ਨਹੀਂ ਮਾਰਦੀ। ਮੈਨੂੰ ਤਾਂ ਸਤਾਉਂਦੀ ਰਹਿੰਦੀ ਵੇਖ ਯਾਦ ਵੈਰ ਨੇ ਨੀ ਆਪਣਿਆਂ ਦੋਹਾਂ ਦੇ ਪਿਆਰ ਦੀ। ਮੈਨੂੰ ਤਾਂ ਸਤਾਉਂਦੀ ਰਹਿੰਦੀ ਵੇਖ ਯਾਦ ਵੈਰ ਨੇ ਨੀ ਆਪਣਿਆਂ ਦੋਹਾਂ ਦੇ ਪਿਆਰ ਦੀ। ਠੇਕੇ ਉੱਤੇ ਜਾਣਾ ਪੈਂਦਾ ਵੇਖ ਮੈਨੂੰ ਨਿੱਤ, ਠੇਕੇ ਉੱਤੇ ਜਾਣਾ ਪੈਂਦਾ ਵੇਖ ਮੈਨੂੰ ਨਿੱਤ, ਜਿਵੇਂ ਹੁੰਦੀ ਕੋਈ ਡਿਊਟੀ ਸਰਕਾਰੀ। ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ ਕੱਲੀ ਦਾਰੂ ਨਾਲ ਦੋਸਤੀ ਵਧਾ ਲਈ। ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ, ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ। ਕਰ ਲੈ ਹਿਸਾਬ ਮੇਰੇ ਕੋਲ ਬੈਠ ਕੇ ਨੀ, ਮੈਨੂੰ ਮੋੜ ਦੇ ਤੂੰ ਸਾਰੀਆਂ ਨਿਸ਼ਾਨੀਆਂ। ਲੱਗ ਗਿਆ ਸੰਗਲ ਜਿਵੇਂ ਕਿਸੇ ਕੈਦੀ ਨੂੰ ਨੀ ਮੈਨੂੰ ਇਹ ਗਲ ਦੀਆਂ ਗਾਨੀਆਂ। ਲੱਗ ਗਿਆ ਸੰਗਲ ਜਿਵੇਂ ਕਿਸੇ ਕੈਦੀ ਨੂੰ ਨੀ ਮੈਨੂੰ ਇਹ ਗਲ ਦੀਆਂ ਗਾਨੀਆਂ। ਨਰਕਾਂ ਦੀ ਜੂਨ ਭੋਗੇ ਸਰਸੜੀ ਵਾਲਾ, ਨਰਕਾਂ ਦੀ ਜੂਨ ਭੋਗੇ ਸਰਸੜੀ ਵਾਲਾ, ਧਾਲੀਵਾਲ ਕਰਦਾ ਸੀ ਸਰਦਾਰੀ। ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ ਕੱਲੀ ਦਾਰੂ ਨਾਲ ਦੋਸਤੀ ਵਧਾ ਲਈ। ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ, ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ, ਮੈਂ ਦੁੱਖਾਂ ਨੂੰ ਮਿਟਾਉਣ ਵਾਸਤੇ।